Hoshiarpur Nagar Nigam ਦੇ ਕਮਿਸ਼ਨਰ ਸ਼੍ਰੀਮਤੀ ਅਮਨਦੀਪ ਕੌਰ ਨੇ 31 ਮਾਰਚ Property Tax ਭਰਨ ਦੀ ਆਖਰੀ ਤਰੀਕ ਬਾਰੇ ਦੱਸਿਆ। ਵੇਖੋ ਪੂਰੀ ਰਿਪੋਰਟ।
ਮਿਊਨਿਸਪਲ ਕਾਰਪੋਰੇਸ਼ਨ Hoshiarpur ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਵੀ ਇਸ ਕਾਰਪੋਰੇਸ਼ਨ ਦੀ ਲਿਮਿਟ ਵਿੱਚ ਫਾਲ ਕਰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ Property Tax ਉਹਨਾਂ ਦੇ ਏਰੀਆ ਤੇ ਬਣਦਾ ਹੈਗਾ, ਉਹ 31 ਮਾਰਚ ਤੱਕ ਸਾਡੇ ਦਫ਼ਤਰ ਵਿੱਚ ਆ ਕੇ ਜਮ੍ਹਾਂ ਕਰਵਾਉਣ। ਇਸ ਸੰਬੰਧ ਵਿੱਚ ਸਾਡੀ ਟੀਮਸ ਜਿਹੜੀਆਂ ਨੇ, ਕੁਝ ਏਰੀਆਜ਼ ਦੇ ਵਿੱਚ ਜਾ ਕੇ ਕੈਂਪਸ ਵੀ ਲਗਵਾ ਰਹੀਆਂ ਨੇ। ਜਿਵੇਂ ਕਿ ਅਸੀਂ ਫੋਕਲ ਪੁਆਇੰਟ ਤੇ ਕੈਂਪ ਲਗਾਇਆ ਸੀ, ਅੱਜ ਇੱਕ ਕੈਂਪ ਸਾਡਾ ਕਣਕ ਮੰਡੀ ਵਿੱਚ ਲੱਗਾ ਹੋਇਆ। ਉਸ ਏਰੀਆ ਨੂੰ ਜਿੰਨੇ ਵੀ ਬਾਜ਼ਾਰ ਕੇਟਰ ਕਰਦੇ ਨੇ, ਉਹ ਸਾਰੇ ਬਾਜ਼ਾਰ ਵਿੱਚ ਸ਼ਾਪਕੀਪਰਸ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣਾ ਬਣਦਾ Property Tax ਜਿਹੜਾ ਉਹ ਕੈਂਪ ਵਿੱਚ ਜਾ ਕੇ ਜਮ੍ਹਾਂ ਕਰਵਾਇਆ ਜਾਵੇ। ਇਸ ਤੋਂ ਇਲਾਵਾ ਹੋਰ ਵੀ ਰੈਜ਼ੀਡੈਂਸ਼ੀਅਲ ਏਰੀਆਜ਼ ਜਿਹੜੇ ਹੈਗੇ ਨੇ, ਕਮਰਸ਼ੀਅਲ ਐਂਡ ਰੈਂਟਡ ਬਿਲਡਿੰਗਸ ਹੈਗੀਆਂ ਨੇ, ਉਹਨਾਂ ਵੀ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣਾ ਜਿਹੜਾ ਟੈਕਸ ਹੈ ਉਹ ਜਮ੍ਹਾਂ ਕਰਵਾਇਆ ਜਾਵੇ। ਇਸ ਸੰਬੰਧ ਵਿੱਚ ਇੱਕ ਮੈਂ ਸਪੈਸ਼ਲ ਇਹ ਦੱਸਣਾ ਚਾਹਾਂਗੀ ਕਿ ਕਾਰਪੋਰੇਸ਼ਨ ਦੀ ਟੀਮ ਵੱਲੋਂ ਮਾਰਚ ਦੇ ਪਹਿਲੇ 20 ਦਿਨਾਂ ਦੇ ਵਿੱਚ 1 ਕਰੋੜ 21 ਲੱਖ ਜਿਹੜਾ Property Tax ਉਹ ਜਮ੍ਹਾਂ ਕਰਵਾਇਆ ਗਿਆ ਹੈ ਤੇ ਸਾਰੀ ਟੀਮ ਨੇ ਬਹੁਤ ਹੀ ਮਿਹਨਤ ਕੀਤੀ ਹੈ ਤੇ ਸ਼ਲਾਘਾਯੋਗ ਕਦਮ ਜਿਹੜਾ ਇਹਨਾਂ ਦਾ ਐਫਰਟ ਰਿਹਾ ਹੈ ਤੇ ਆਉਣ ਵਾਲੇ 10 ਦਿਨਾਂ ਦੇ ਵਿੱਚ ਵੀ ਪੂਰੀ ਮਿਹਨਤ ਨਾਲ, ਲਗਨ ਨਾਲ ਸਾਡੀ ਟੀਮ ਜਿਹੜੀ ਹੈ ਕੰਮ ਕਰ ਰਹੀ ਹੈ। ਇਹਦੇ ਵਿੱਚ ਸਾਨੂੰ ਸਾਰਿਆਂ ਦੀ ਕੋਆਪਰੇਸ਼ਨ ਦੀ ਜ਼ਰੂਰਤ ਹੈ, ਕਿਉਂਕਿ Property Tax ਜਿਹੜਾ ਉਹ ਸੈਲਫ ਅਸੈਸਮੈਂਟ ਬੇਸਡ ਹੈ ਤੇ ਤੁਸੀਂ ਸਾਰੇ ਆਪਣਾ ਜਿੰਨਾ ਵੀ ਟੈਕਸ ਬਣਦਾ ਹੈ ਤੁਹਾਡੀ ਪ੍ਰਾਪਰਟੀ ਤੇ, 31 ਮਾਰਚ ਤੱਕ ਜ਼ਰੂਰ ਜਮ੍ਹਾਂ ਕਰਾਓ। ਇਸ ਤੋਂ ਬਾਅਦ ਜੇ ਕੋਈ ਟੈਕਸ ਪੇਅਰ ਆਪਣਾ ਟੈਕਸ ਨਹੀਂ ਜਮ੍ਹਾਂ ਕਰਵਾਉਂਦਾ ਤੇ ਉਹਦੀ ਪ੍ਰਾਪਰਟੀਜ਼ ਨੂੰ ਸੀਲ ਕੀਤਾ ਜਾਏਗਾ। ਸੋ ਸਾਨੂੰ ਸਾਰਿਆਂ ਨੂੰ ਤੁਹਾਡੀ ਕੋਆਪਰੇਸ਼ਨ ਦੀ ਜ਼ਰੂਰਤ ਹੈ ਤੇ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਧੰਨਵਾਦ।